ਮੇਰੇ ਵੀਰੋ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੱਟ ਹੈ, ਜਾਨਵਰ ਕੈਮ ਨੇ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਕੱਪੜੇ ਵੀ ਸੁਕਾਏ ਹੋਏ ਨੇ ਅੱਜ। ਤੇ ਖੋਲਦੇ ਆ ਖੁੱਡੇ, ਬੱਚੇ ਕੱਢਦੇ ਆ ਜਿਹੜੇ ਦੋ ਹਨਾ ਬਿਠਾਨੇ ਹੁੰਦੇ ਆ, ਉਹ ਕੱਢਦੇ ਆ ਪਹਿਲਾ ਨੰਬਰ ਤੇ। ਬਾਬਿਓ, ਇੱਧਰ ਵੀ ਦਾਣਾ ਪਾਣੀ ਧਰਤਾ ਤੇ ਵੱਡੇ ਖੁੱਡੇ 'ਚ ਵੀ ਧਰਤਾ, ਓਕੇ ਕਰਤਾ। ਇੱਧਰ ਵੀ ਧਰਤਾ ਆਪਾਂ ਜੋੜੀਆਂ ਨੂੰ ਤੇ ਬੱਚੇ ਕੱਢ ਕੇ ਇੱਕ ਡੱਬੀ ਬੰਨਤੀ ਛੱਤਰੀ ਤੇ। ਤੇ ਦੂਜੀ ਛੱਤਰੀ ਵੀ ਮੈਂ ਖੜਾਈ ਹੈ ਕਿ ਨਹੀਂ, ਹਾਲੇ ਤਾਂ ਚਲੋ ਬੈਠੇ ਰਹਿਣ ਦਿੰਨੇ ਆ ਹਨਾ, ਤੇ ਕੱਲ ਤੋਂ ਲਾ ਲਿਆ ਕਰਾਂਗੇ ਦੂਜੀ ਛੱਤਰੀ। ਹਜੇ ਤਾਂ ਡਾਰੀਆਂ ਮਾਰਦੇ ਆਪਾਂ, ਵੈਸੇ ਛੇੜਦੇ ਨਹੀਂ ਐਵੇਂ ਯਾਰ, ਆਸੇ ਪਾਸੇ ਬਹਿ ਜਾਣਗੇ ਫਿਰ ਖਰਾਬ ਹੋ ਜਾਣਗੇ ਬੱਚੇ, ਕੀ ਫਾਇਦਾ। ਤਾਂ ਕਰਕੇ ਬਾਕੀ ਮੋਟਾ ਬੈਠਾ ਓਕੇ ਆ। ਗਿਆਨੀ ਹੋਰੀ ਬਾਹਰ ਜਾ ਰਿਹਾ, ਪਤਾ ਨਹੀਂ ਬਿੱਟੂ ਨਾਲ ਜਾ ਰਿਹਾ, ਪਤਾ ਨਹੀਂ ਕਿਹਦੇ ਨਾਲ ਜਾ ਰਿਹਾ। ਚਲੋ ਆ ਜੂਗਾ ਜੀ।
ਆਹ ਤਾਂ ਲੋ ਜੀ, ਭੈਣ ਦੀ ਖੁਸ਼ੀ ਉਹਨਾਂ ਪੰਜਾਬ ਭਾਈ ਗਿਆਨੀ ਵੀਰਾ ਤੇ ਬੂਟ ਲੈ ਚੱਕੋ ਭਾਈ, ਦੇਖੋ।
ਕੀ ਲੈ ਕੇ ਆਏ ਹੋ ਜੀ? ਬੂਟ।
ਹਾਏ ਹਾਏ, ਬਸ ਆਪਾਂ ਕੱਲ ਆਪਣੇ ਬਈ ਵਿਆਹ ਤੇ ਜਾਣਾ ਹੈ, ਕੱਲ
ਲਓ ਜੀ,
ਨਾ ਨਾ ਨਾ, ਕੋਈ ਵਿਆਹ ਵੀ ਤੇ ਨਹੀਂ।
ਆਪਾਂ ਪਾ ਚੱਲੇ ਹਾਂ, ਠੀਕ ਹੈ। ਗਿਆਨੀ ਨੂੰ ਆਪਾਂ ਆਪਾਂ ਹੁਣੇ ਬੋਣੀ ਕਰਦਾ, ਦੋ ਮਿੰਟ ਰੁਕੋ ਬਈ।
ਪੱਚੀ ਸੌ ਦੇ ਬੂਟ ਨੇ ਬਈ।
ਬਸ
ਹੋਰ
ਬਣੀ ਨਹੀਂ ਗੱਲ।
ਦੋ ਦਿਨ ਬਾਅਦ ਵਾਪਸ ਕਰਾਵਾਂਗੇ।
ਮਰਜ਼ੀ
ਕਹਿੰਦਾ ਹੁਣ ਤੇਰੀ
ਚਿੱਟੇ ਕਿਉਂ ਲੈ ਕੇ ਆਏ ਯਾਰ, ਲਿਬੜੇ ਆਣਗੇ।
ਲੈ ਬਈ ਦੇਖੋ, ਆਪਣੇ ਆਪ ਪੂਰੇ ਫਿੱਟ ਆਏ, ਦਿਖਾ ਓਏ, ਇੱਧਰ ਦਿਖਾ।
ਚੱਕੋ।
ਖੋਲ ਮੋਟੇ।
ਡਿਸਪੋਜ਼ਲ ਕਿੰਨੇ ਪਾਏ ਨੇ ਇਹਨੇ?
ਯਾਰ ਚੋੜੀ ਜੋੜ ਰਹੀ ਮੈਂ ਬਈ, ਬੂਟ ਲੈ ਕੇ ਜਾਊਂਗਾ ਮੈਂ ਤਾਂ ਅੱਜ ਲੈ ਕੇ
ਹੋਰ ਕੀ ਲਿਆਏ ਹੋ ਜੀ?
ਨਾ, ਇੱਕ ਵਾਰ ਮੈਂ ਪਾਣਾ, ਫਿਰ ਲੈ ਜੀ ਭਾਈ।
ਮੈਂ ਲੈ ਕੇ ਜਾਊਂਗਾ ਪਰ ਕੱਲ ਹੁਣ ਮੈਂ ਕੱਲ ਜਾਗੋ ਦੇਣਾ, ਮੈਂ ਕੱਲ ਮੈਂ ਬੂਟ ਪਾਉਂਗਾ।
ਨਾ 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 ਨਾ,
ਲੈ ਜੀ, ਲੈ ਜੀ ਮੋਟੇ, ਲੈ ਜੀ।
ਕੱਲ ਮੈਂ ਪਾ ਲੈਂਦੇ, ਪਰਸੋਂ ਲੈ ਜੀ।
ਤੈਨੂੰ ਮੈਂ ਕਹਤਾ ਯਾਰ ਬਸ।
ਇਹ ਲੈ ਕੇ ਆਵਾਂਗੇ ਯਾਰ, ਭੈਣ ਦੀ ਗੱਲ ਨਹੀਂ ਗਿਆਨੀ ਦੀ।
ਕੈਰੀ ਬੈਗ ਜੱਟ ਓਏ।
ਮਾਂ ਚੋਦੀ ਆ ਹਨਾ ਬਿੱਟੂ ਯਾਰ।
ਮੈਂ ਮੈਂ ਚੌੜੀ ਹੋਣਾ
ਕਿੱਥੋਂ ਲੈ ਕੇ ਆਏ ਹੋ ਓਏ?
ਸ਼ੋਰੂਮ ਤੋਂ ਬਈ,
ਕਿਹੜੇ ਤੋਂ?
ਆਏ ਕਰੀ, ਅੱਜ ਤੂੰ ਬੂਟ ਪਾ ਲਾ, ਠੀਕ ਹੈ, ਕੱਲ ਮੈਂ ਲਈ, ਕੱਲ ਲਈ।
ਰੈਟੇ ਵਾਲੇ ਤੋਂ।
ਆ ਪਰਚੀ ਕੱਟ ਲਈ ਬਸ, ਪਾ ਦੇ ਪਾ ਦੇ ਪਾ ਦੇ ਪਾ ਦੇ ਬਸ, ਦਿੰਦੇ ਨਹੀਂ ਇਹਨੂੰ ਵਾਪਸ ਆਪਾਂ।
ਬਸ ਜਾ ਲੈ ਕੇ ਆਉਂਦਾ ਹੁਣ
ਪਹਿਲਾਂ ਮੈਂ ਪਿਊਮਾ ਦੇ ਲੈ ਕੇ ਜਾਂਦਾ ਸੀਗਾ, ਪਿਊਮਾ ਦੇ ਜਾਂਦੇ ਸੀ ਪਹਿਲਾਂ ਅਸੀਂ।
ਹੈ। ਤੂੰ ਲੈ ਕੇ ਨਹੀਂ ਲੈਣੀ ਸੀ ਕਿਹੜੇ ਨੇ?
ਆ ਕੀ ਲਿਆਏ ਹੋ
ਪਿਓਰੀਆਂ।
ਕਿੰਨੇ ਪੈਸੇ ਆ ਗਏ?
ਨਾਲ? ਡਿਊ ਓਕੇ ਆ ਜੀ।
ਸਤਾਰਾਂ ਸੌ ਲੈ ਗਿਆ ਮੈਂ, ਬਿੱਲ ਕੱਟ ਕੇ ਦਿੱਤਾ ਨੰਬਰ ਨੰਬਰ।
ਜੀ ਬਾਬਿਓ, ਗਿਆਨੀ ਹੋਰੀ ਵਾਗੇ ਕਰੇ ਤੇ ਆਪਾਂ ਵੀ ਥੱਲੇ ਚੱਲਦੇ ਹਾਂ ਹਨਾ, ਖਾ ਪੀ ਕੇ ਆਉਂਦੇ ਹਾਂ ਕੁਝ ਤੇ ਜਿੰਮ ਵੀ ਲਾਵਾਂਗੇ, ਤਾਂ ਕਰਕੇ ਖਾਵਾਂਗੇ ਤਾਂ ਹੀ ਮਾੜਾ ਮੋਟਾ ਯਾਰ ਸਰੀਰ ਨੂੰ ਲੱਗੂਗਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ। ਆ ਬੱਚੇ ਵੀ ਅੰਦਰ ਕਰੀ ਚੱਲਦੇ ਆ ਹਨਾ ਆਪਾਂ, ਤੇ ਕੀ ਪਤਾ ਯਾਰ ਆਪਾਂ ਥੱਲੇ ਜਾਵਾਂਗੇ ਉਹੀ ਕੰਮ ਹੋ ਜਾਏ, ਉੱਦੇ ਵਾਲਾ ਬੱਚਾ ਟੱਪ ਗਿਆ ਹਨਾ। ਇਹੀ ਗਲਤੀ ਕਰਕੇ ਗਿਆ ਸੀ, ਤਾਂ ਕਰਕੇ ਆਪਾਂ ਇਹਨਾਂ ਨੂੰ ਅੰਦਰ ਛੜ ਕਰ ਦਿੰਨੇ ਆ। ਤੇ ਧੁੱਪ ਲੱਗ ਗਈ ਜਿੰਨੀ ਲੱਗਣੀ ਸੀ ਹਨਾ। ਵੈਸੇ ਸਕੂਲ ਚੋਂ ਆ ਕੇ ਟਾਈਮ ਹੀ ਨਹੀਂ ਲੱਗਦਾ ਹਨਾ ਯਾਰ ਛਤਰੀ ਤੇ ਯਾਰ, ਸਵੇਰੇ ਬਿਠਾਏ ਹੋਣ ਨਾ ਫਿਰ ਗੱਲ ਬਣ ਸਕਦੀ ਹੈ। ਤੇ ਹੁਣ ਲਾ ਲਓ ਇਹਨਾਂ ਨੂੰ ਕਿੰਨੇ ਦੋ ਕੁ ਘੰਟੇ ਹੋਏ ਹੋਣੇ, ਦੋ ਢਾਈ ਘੰਟੇ ਹਨਾ, ਤੇ ਉਹ ਗੱਲ ਜੀ ਬਣੀ। ਤੇ ਬਾਕੀ ਕੋਈ ਨਹੀਂ, ਕਰਦੇ ਆ ਇਹਨਾਂ ਨੂੰ ਅੰਦਰ। ਵੈਸੇ ਇਹਨਾਂ ਨੂੰ ਛੇੜਨਾ ਵੀ ਸੀ ਹੈਗੀਆਂ ਇਹਨਾਂ ਦੀ ਯਾਰ, ਛਤਰੀ ਡਾਰੀ ਡੂਰੀ ਮਿਲਾਣੀ ਸੀ ਹਨਾ, ਤਾਂ ਕਰਕੇ ਵੀ ਛਤਰੀ ਧਿਆਨ ਉੱਡ ਉੱਡ ਕੇ ਫੇਰ ਹੀ ਚਾਂਸ ਹੋ ਜਾਂਦੇ ਵੀ ਬੱਚਾ ਪੂਰਾ ਗਿੱਜ ਜਾਂਦਾ, ਤਾਂ ਕਰਕੇ। ਤੇ ਚਲੋ ਕਰਦੇ ਆ, ਕੋਈ ਨਹੀਂ, ਇੱਕ ਵਾਰੀ ਉਹਨੂੰ ਅੰਦਰ ਕਰਦੇ ਆ, ਥੱਲੇ ਜਾ ਕੇ ਆਉਂਦੇ ਆ, ਫਿਰ ਦੇਖਦੇ ਆ ਕੀ ਬਣਦਾ ਮਿੱਤਰੋ। ਜੀ ਮਿੱਤਰੋ, ਆ ਗਏ ਗੋਲੀ ਨੂੰ ਲੈ ਕੇ ਉੱਤੇ, ਤੇ ਠੰਡੀ ਹਵਾ ਹੀ ਚੱਲ ਰਹੀ ਹੈ ਬਾਬੇ ਹਨਾ, ਤੇ ਠੰਡ ਪੈਣ ਲੱਗ ਗਈ ਵੈਸੇ, ਧੁੱਪ ਤਾਂ ਖੜੀ ਐ ਤੇ ਹਵਾ ਜੀ ਵਾਲੀ ਠੰਡੀ ਚੱਲ ਰਹੀ ਹੈ। ਮੈਨੂੰ ਤਾਂ ਇਹਨਾਂ ਬੱਚਿਆਂ ਦਾ ਡਰ ਹੈ ਤੇ ਠੰਡ ਕਰਕੇ ਕਿਤੇ ਚੱਕਰ ਨਾ ਪੈ ਜੇ ਹਨਾ। ਪਹਿਲਾਂ ਹੀ ਬਹੁਤ ਘਾਟੇ ਦੇ ਘਾਟੇ 'ਚ ਚੱਲੀ ਜਾਂਦੇ ਆਪਾਂ, ਬਹੁਤ ਬੱਚੇ ਮਰ ਗਏ ਤਾਂ ਕਰਕੇ। ਬਾਕੀ ਆ ਪਤੰਗ ਜਾ ਤੇ ਦਾਣਾ ਪਾਣੀ ਤਾਂ ਠਹਿਰ ਕੇ ਧਰਾਂਗੇ, ਕਿਉਂਕਿ ਹੁਣੀ ਚੱਕਿਆ ਸੀ ਹਨਾ ਆਪਾਂ। ਠਹਿਰ ਕੇ ਫਿਰ ਜੇ ਠਹਿਰ ਕੇ ਆਪਾਂ ਰੱਖਾਂਗੇ ਰੱਜਵੇਂ ਦਾਣੇ ਖਾ ਲੈਣਗੇ, ਨਹੀਂ ਤਾਂ ਹੁਣ ਰੱਖਾਂਗੇ ਮਾੜੇ ਮੋਟੇ ਦਾਣੇ ਚੱਕਣਗੇ ਹਨਾ, ਤਾਂ ਕਰਕੇ। ਬਾਕੀ ਆਹ ਗਲਾਸ ਡੇ ਗਈ ਹੈ। ਤੇ ਪੰਦਰਾਂ ਵੀਹ ਦਿਨਾਂ ਦੀ ਗੱਲ ਆ, ਪੰਦਰਾਂ ਵੀਹ ਦਿਨ ਹੋਰ ਹਨਾ, ਬੱਚੇ ਵਧੀਆ ਤਿਆਰ ਹੋ ਜਾਣ ਰੱਬ ਦੀ ਕਿਰਪਾ ਨਾਲ, ਤੇ ਅੱਜ ਆ ਜਾ ਬਾਹਰ ਹੀ ਕੱਢ ਦਾਂਗੇ, ਕਿਉਂਕਿ ਕਮਰੇ 'ਚ ਯਾਰ ਨਾ ਗੰਦ ਬਾਹਲਾ ਹੀ ਬਣਦਾ ਤੁਹਾਡੇ ਸਾਹਮਣੇ ਆ ਹਨਾ। ਤੇ ਪਹਿਲਾਂ ਤਾਂ ਯਾਰ ਸਮੈਲ ਜੀ ਵੀ ਨਹੀਂ, ਚਲੋ ਮੈਨੂੰ ਤਾਂ ਜਿਹੜੇ ਕਬੂਤਰ ਵਾਲੇ ਵੀਰ ਆ ਯਾਰ ਉਹਨਾਂ ਨੂੰ ਤਾਂ ਕਿਹੜੀ ਸਮੈਲ ਆਉਂਦੀ ਆ ਹਨਾ, ਜਿਹੜਾ ਕੋਈ ਬਾਹਰਲਾ ਬੰਦਾ ਆਉਂਦਾ ਹਨਾ ਉਹ ਉਹਨੂੰ ਆ ਜਾਂਦੀ ਕਈ ਵਾਰ, ਆਪਾਂ ਨੂੰ ਤਾਂ ਕੋਈ ਦਿੱਕਤ ਨਹੀਂ ਸਮੈਲ ਤਾਂ ਤੁਹਾਨੂੰ ਪਤਾ ਹੀ ਹੈ ਬਾਕੀ ਹਨਾ। ਆਪਾਂ ਨੂੰ ਤਾਂ ਆਪਾਂ ਤਾਂ ਬਿੱਠਾਂ 'ਚ ਹੀ ਰਹਿੰਦੇ ਆ, ਕਈ ਵਾਰੀ ਕੋਈ ਬਾਹਰਲਾ ਆਉਂਦਾ ਨਾ ਤੇ ਸਮੈਲ ਜੀ ਆ ਜਾਂਦੀ ਹੈ। ਵੈਸੇ ਤਾਂ ਹੁਣੀ ਆਉਣ ਲੱਗੀ ਆ, ਚਾਰ ਪੰਜ ਦਿਨ ਹੋ ਗਏ, ਕਿਉਂਕਿ ਯਾਰ ਬਿੱਠਾਂ ਬਾਹਲੀਆਂ ਇਕੱਠੀਆਂ ਹੋ ਗਈਆਂ ਥੱਲੇ, ਸਾਫ਼ ਕਰਨ ਵਾਲੀ ਹੋ ਗਈਆਂ, ਤਾਂ ਕਰਕੇ ਹੁਣ ਪੰਦਰਾਂ ਕੁ ਦਿਨ ਰਹਿ ਗਏ, ਚੱਕ ਹੀ ਦੇਵਾਂਗੇ ਸਾਫ਼ ਤਾਂ ਹੁਣ ਕੀ ਕਰਾਂਗੇ। ਬਾਕੀ ਆ ਦੇਖਿਓ ਪਾਣੀ ਡੋਲਦੇ ਨੇ ਨਾ ਇਹ ਵਾਰੀ ਵਾਰੀ। ਆ ਕਣਕ ਵੀ ਦੇਖੋ ਉੱਗ ਪਈ, ਠੀਕ ਹੈ, ਆ ਦੇਖੋ ਤੇ ਆ ਸਰੋਂ ਦੇਖੋ, ਸਰੋਂ ਪਤਾ ਨਹੀਂ ਕਣਕ ਹੀ ਆ ਹਨਾ। ਆਹ ਉਰੇ ਪਾਣੀ ਡੋਲਦੇ ਰਹਿੰਦੇ ਆ ਯਾਰ ਵਾਰੀ ਵਾਰੀ ਕਰਕੇ, ਤਾਂ ਕਰਕੇ ਉਹ ਹੋ ਗਿਆ। ਤੇ ਕੋਈ ਨਹੀਂ ਚੱਕ ਦਾਂਗੇ ਯਾਰ, ਥੋੜੇ ਦਿਨ ਹੀ ਆ ਬਸ। ਦਾਣੇ ਦੂਣੇ ਧਰਦੇ ਆ ਤੇ ਤੁਹਾਨੂੰ ਦਿਖਾ ਦਈਏ ਸਾਰਾ ਸਿਸਟਮ ਹੋ ਰਿਹਾ ਖਤਮ ਆਪਣੇ ਕੋਲ। ਤੇ ਗੇਟ ਵੀ ਲਾ ਦਈਏ ਕਿਤੇ ਗੋਲੀ ਟੱਪ ਜੇ। ਇੱਕ ਮਿੰਟ। ਹੋ ਜੀ, ਆਹ ਰਹਿ ਗਈ ਕਣਕ ਬਸ, ਆਹੀ ਪਈ ਹੈ ਮੇਰੇ ਹਿਸਾਬ ਨਾਲ, ਪੂਰੀ ਹੋਊਗੀ ਕਿ ਨਹੀਂ ਹੋਊਗੀ ਇਹ ਵੀ ਨਹੀਂ ਪਤਾ ਆਪਾਂ ਨੂੰ। ਚਲੋ ਦੇਖਦੇ ਹਾਂ ਕੀ ਬਣਦਾ, ਪਾ ਕੇ ਦੇਖਦੇ ਹਾਂ। ਮੇਰੇ ਹਿਸਾਬ ਨਾਲ ਅੱਜ ਅੱਜ ਦੀ ਤਾਂ ਹੋ ਜੂਗੀ ਪੂਰੀ ਹਨਾ, ਜਿੱਥੋਂ ਤੱਕ ਲੱਗਦਾ ਮੈਨੂੰ। ਚਲੋ ਮੈਂ ਟਰੇਆਂ 'ਚ ਪਾ ਕੇ ਦੇਖਦਾ ਕੀ ਬਣਦਾ, ਫਿਰ ਦੇਖਦੇ ਹਾਂ ਯਾਰ ਆਪਾਂ ਕਰਦੇ ਹਾਂ ਜੁਗਾੜ ਕੋਈ। ਜੀ ਮਿੱਤਰੋ, ਆਹ ਕਣਕ ਸੀ ਤੇ ਪਾਤੀ ਆਪਾਂ ਸਾਰੀ ਟਰੇ 'ਚ ਤੇ ਰੱਖਦੀ ਹੁਣ ਇਹਨਾਂ ਨੂੰ। ਲਾਈਟ ਵੀ ਛੱਡਦੀ ਆ ਖੁੱਡਿਆਂ ਦੀ, ਹਨੇਰਾ ਹੋ ਰਿਹਾ। ਚਲੋ ਪਹਿਲਾਂ ਰੱਖ ਹੀ ਦਿੰਦੇ ਆ, ਫਿਰ ਛੱਡ ਦਾਂਗੇ। ਆਏ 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 ਟਰੇ ਚੱਕੀ ਪ੍ਰਿੰਸ ਇਹ।
ਰੱਖ ਦੇ। ਆਏ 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 ਆਏ। ਤੇ ਪਾਣੀ ਵੀ ਪਾ ਦਿੰਦੇ ਆ, ਪਹਿਲਾਂ ਲਾਈਟ ਛੱਡ ਦਈਏ। ਅੰਦਰ ਵੀ ਧਰਤੇ ਸੀ ਬਾਬੇ ਦਾਣੇ, ਮੈਂ ਹੁਣੀ ਧਰੇ ਸੀ ਵੈਸੇ। ਠੀਕ ਹੈ, ਪਾਣੀ ਭਰਨਾ ਰਹਿੰਦਾ ਤੇ ਭਰ ਦਿੰਦੇ ਆ।
ਤੋੜੂਆ ਡੋਲੂਆ।
ਤੇ ਬਾਲਟੀ ਹੋ ਗਈ ਖਤਮ, ਤੇ ਪੈਸੇ ਆਏ ਇਸ ਟਾਈਮ ਇੱਕ ਰੁਪਿਆ ਨਹੀਂ ਹੈਗਾ ਜੀ, ਇੱਕ ਰੁਪਿਆ। ਚੋਬਰ ਨੂੰ ਕੰਮ ਤੇ ਲਾਣਾ ਪਊਗਾ। ਲੱਗਦੇ ਹੈ ਕੰਮ ਤੇ। ਤੇਲ ਤੂਲ ਹੈਗਾ
ਸਕੂਟਰੀ ਜਾ, ਸਕੂਟਰੀ ਚ ਹੈਗੇ।
ਹੈਂ? ਸਕੂਟਰੀ 'ਚ ਸਮਾਨ ਪਹਿਲੇ ਹੀ ਰੱਖਦਾ। ਠੀਕ ਹੈ ਜੀ। ਮੇਰੇ ਵੀਰੋ, ਦੁੱਧ ਲਿਆਏ ਸੀ ਥੱਲੇ, ਨਿੱਘਾ ਆ ਕਰਕੇ ਲਾਈਟ ਲਾ ਲਈ ਪਹਿਲਾਂ ਤਾਂ। ਲੋ ਜੀ, ਗੋਲੀ ਮੇਰੇ ਹਿਸਾਬ ਨਾਲ ਉੱਤੇ ਹੀ ਛੱਡ ਗਏ। ਓ ਹੋ ਹੋ ਹੋ, ਡੁੱਲ ਗਿਆ ਸੀ, ਡੁੱਲ ਗਿਆ ਸੀ। ਭਲਾ ਆਇਆ, ਭਲਾ ਆਇਆ, ਭਲਾ ਆਇਆ। ਲੋ ਜੀ, ਇੱਧਰਲੀ ਲਾਈਟ ਵੀ ਛੱਡ ਲਈ ਹੈ। ਚੱਕੋ ਜੀ। ਤੇ ਇਹ ਦਿੰਨੇ ਆ ਕਿੰਨੇ ਕਿੰਨੇ ਐਮ ਐਲ ਲਾ ਲਓ, ਰੱਖਦੀ ਇੱਕ ਵਾਰੀ ਤਾਂ ਯਾਰ। ਇਹ ਦੇ ਦਾਂਗੇ ਬਾਬੇ, ਵੀਹ ਵੀਹ ਐਮ ਐਲ ਦੇ ਦਾਂਗੇ, ਬਾਹਲਾ ਨਹੀਂ ਦਿੰਦੇ ਆਪਾਂ ਹਨਾ। ਵੀਹ ਵੀਹ ਐਮ ਐਲ ਦੇ ਦਿੰਦੇ ਆ ਦੋਨੇ ਕਬੂਤਰੀਆਂ ਨੂੰ। ਦੇਖਦੇ ਹਾਂ ਕੀ ਰਿਜ਼ਲਟ ਹੈ। ਤਿੰਨ ਹਫ਼ਤਾ ਤੱਕ ਲਗਾਤਾਰ ਦੇਣਾ ਪਊਗਾ, ਫੇਰ ਹੀ ਪਤਾ ਲੱਗੂਗਾ। ਬਾਕੀ ਟਰੇਆਂ ਟਰੂਆਂ ਚੱਕ ਦਿੰਨੇ ਆ ਹਨਾ, ਦਾਣੇ ਪਏ ਨੇ ਟਰੇਆਂ 'ਚ, ਕੋਈ ਦਿੱਕਤ ਨਹੀਂ। ਅੱਜ ਤਾਂ ਪੂਰੇ ਹੋ ਗਏ, ਕੱਲ ਹੋਰ ਲੈ ਕੇ ਆਣੇ ਪੈਣਗੇ ਆਪਾਂ ਨੂੰ, ਲੈ ਆਵਾਂਗੇ ਕੱਲ ਦੀ ਕੱਲ ਹਨਾ। ਦੇਖੀ ਜਾਊਗੀ, ਕਿਸ ਕਿਸੇ ਪਾਸੋਂ ਤਾਂ ਆਣਗੇ ਹੀ। ਤੇ ਦੇ ਦੀ ਸਿਰਿੰਜ ਆਪਣੀ ਆ ਪਈ ਆ ਬਈ ਮਿੱਤਰੋ, ਤੇ ਦੇ ਦੀ ਇਹਨਾਂ ਨੂੰ ਵੀਹ ਵੀਹ ਐਮ ਐਲ ਜੀ। ਬਾਬਿਓ, ਵੀਹ ਵੀਹ ਐਮ ਐਲ ਦੋਨੇ ਕਬੂਤਰਿਆਂ ਨੂੰ ਦੇਤਾ, ਠੀਕ ਹੈ। ਉਹਨੂੰ ਵੀਹ ਦੇ ਪੂਰਾ, ਇਹਨੂੰ ਥੋੜਾ ਵੀਹ ਤੋਂ ਘੱਟ ਹੈ ਹਨਾ। ਤੇ ਚਲੋ ਕੋਈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਆ ਬਚ ਗਿਆ, ਬਾਹਲਾ ਹੀ ਲਿਆ ਦੁੱਧ ਤਾਂ, ਪਤਾ ਨਹੀਂ ਲਾ ਲਾ ਲਓ ਪਿਆ ਹੁਆ ਇਹ ਸੌ ਐਮ ਐਲ ਹੋਰ ਪਿਆ ਹੁਆ, ਸੌ ਡੇਢ ਸੌ ਐਮ ਐਲ ਹਨਾ। ਇਹਨੂੰ ਪਾ ਦਿੰਨੇ ਸ਼ਿਕਾਰੀ ਨੂੰ, ਆਹ ਕੋਲੀ ਥੱਲੇ ਵਾਲੀ ਐ, ਇਹ ਚ ਪਾ ਦਿੰਨੇ, ਕੋਈ ਨਹੀਂ। ਲੈ ਤੂੰ ਤਾਂ ਪੀ, ਚੀਨੀ ਪਾਈ ਹੋਈ ਆ, ਬਾਕੀ ਖੁਰੀ ਨਹੀਂ ਬਾਬੇ ਚੀਨੀ ਹਨਾ। ਚਲੋ ਕੋਈ ਨਹੀਂ, ਬਾਕੀ ਥੋੜੀ ਜਿਹੀ ਰਹਿੰਦੀ ਹੈ, ਕੋਈ ਦਿੱਕਤ ਨਹੀਂ ਇਹਦੇ ਨਾਲ ਤਾਂ। ਲੈ ਵੀ ਆਇਆ, ਪੀ ਲੈ ਤੂੰ ਵੀ ਲੈ, ਬਹੁਤ ਟਾਈਮ ਹੋ ਗਿਆ। ਦੁੱਧ ਬਾਬੇ ਘੱਟ ਹੀ ਪਾਉਂਦੇ ਆ ਇਹਨੂੰ, ਸਵੇਰੇ ਦਲੀਆ ਖਾ ਲੈਂਦਾ ਹਨਾ, ਤੇ ਨਹੀਂ ਤਾਂ ਫਿਰ ਦਲੀਆ ਰੋਟੀ। ਦੁੱਧ ਪਹਿਲਾਂ ਪਾਇਆ ਕਰਦਾ ਮੈਂ ਇਹਨੂੰ, ਹੁਣ ਘੱਟ ਹੀ ਪਾਉਣਾ ਦੁੱਧ, ਪਤਾ ਨਹੀਂ ਖਰਾਬ ਕਰਦਾ ਕਿਹਨੇ ਕਿਹਾ ਸੀ ਮੈਨੂੰ, ਉਦੋਂ ਤੋਂ ਬੰਦ ਕਰਤਾ ਸੀ ਹਨਾ ਮੈਂ। ਤੇ ਵੈਸੇ ਤਾਂ ਮਿੱਠਾ ਦੁੱਧ ਤਾਂ ਜਮਾ ਹੀ ਨਹੀਂ ਪਾਉਣਾ ਚਾਹੀਦਾ, ਚਲੋ ਬੱਚਿਆ ਸੀ ਪਾਤਾ ਹਨਾ। ਯਾਰ ਧਰਦੀ ਇੱਧਰ ਸਿਰਿੰਜ ਆਪਣੀ, ਬਾਕੀ ਟਰੇਆਂ ਚੱਕ ਦਿੰਦੇ ਆ। ਆ ਬਾਬੇ ਸਾਰੇ ਦਾਣੇ ਡੋਲ ਦਿੰਨਾ ਮੈਂ ਯਾਰ, ਮੁੱਕ ਹੀ ਗਏ, ਇਹਨਾਂ ਦਾ ਕੀ ਕਰਾਂਗੇ ਹੁਣ। ਚੱਕੋ ਚੱਕੋ ਜੀ, ਆ ਜਾਓ ਬਾਹਰ ਟਾਈਮ ਨਾਲ ਹੀ।
ਚੱਕੋ ਜੀ, ਠੀਕ ਹੈ, ਓਕੇ ਆ। ਤੇ ਹੁਣ ਇੱਧਰੋਂ ਇੱਧਰ ਨਹੀਂ ਡੋਲਦਾ ਮੈਂ ਦਾਣੇ, ਇੱਧਰ ਤੁਹਾਨੂੰ ਪਤਾ ਬੱਚੇ ਨੇ ਆਪਣੇ ਸਾਰੇ, ਤੇ ਦੋ ਟਾਈਮ ਉਹੀ ਜ਼ਿਆਦਾ ਪਾਵਾਂਗੇ ਉਹੀ ਮੁਰਗੇ ਬਣੇ ਆ ਬਣੀ ਜਾਣਗੇ ਹਨਾ। ਪਹਿਲਾਂ ਹੀ ਰੱਬ ਦੀ ਕਿਰਪਾ ਨਾਲ ਵਧੀਆ ਬੱਚੇ ਤੰਦਰੁਸਤ ਨੇ ਇਹ ਹਨਾ, ਜਿਹੜੇ ਪਲੀ ਜਾਂਦੇ ਆ ਬਸ ਰੱਬ ਦੀ ਕਿਰਪਾ ਨਾਲ ਉਹ ਵਧੀਆ ਗਿੱਜੇ ਜਾਣ ਆਪਣੇ ਹਨਾ, ਵਧੀਆ ਬੰਦ ਕਰਦੀਆਂ ਡਾ ਕੇ, ਹੋਰ ਨਹੀਂ ਕੁਝ ਚਾਹੀਦਾ। ਤੇ ਬੱਚਿਆਂ ਨੂੰ ਪਾਣੀ ਦੇ ਦਈਏ ਪਹਿਲਾਂ ਤਾਂ, ਕੰਮ ਨਿਬੇੜ ਹੀ ਦਈਏ ਜੀ ਮਿੱਤਰੋ। ਪਾਣੀ ਦੇਤਾ ਬੱਚਿਆਂ ਨੂੰ ਵੀ। ਤੇ ਚੋਬਰ ਹੋਰੀ ਬੰਦ ਕਰਕੇ ਕਿੱਥੇ ਵਗ ਗਏ? ਮੈਂ ਤਾਂ ਦੁੱਧ ਲੈਣ ਵਗ ਗਿਆ ਸੀ ਅੱਜ ਯਾਰ, ਵੇਟ ਵੀ ਨਹੀਂ ਮਾਰਿਆ ਹਨਾ, ਚਲੋ ਕੋਈ ਨਹੀਂ ਯਾਰ। ਤੇ ਗੇਟ ਬੰਦ ਕਰ ਦਈਏ, ਬੱਚਿਆਂ ਨੂੰ ਠੰਡ ਲੱਗ ਗਈ ਨਾ, ਕੰਮ ਪੁੱਠਾ ਹੋ ਜਾਊਗਾ ਸਾਰਾ। ਤੇ ਬਾਕੀ ਬਾਬਿਓ ਬੱਚੇ ਫੀਡ ਤਾਂ ਸਹੀ ਕਰੀ ਹੋਈ ਆ ਹਨਾ, ਇੱਧਰ ਤਾਂ ਓਕੇ ਆ, ਬਾਕੀ ਇੱਧਰ ਵੀ ਓਕੇ ਹੋਊਗੀ, ਇੱਧਰ ਵੀ ਬਾਬਿਓ ਮੇਰੇ ਹਿਸਾਬ ਨਾਲ ਓਕੇ ਆ, ਕੋਈ ਦਿੱਕਤ ਨਹੀਂ। ਤੇ ਸਾਰਾ ਸੌਦਾ ਮੁੱਕ ਗਿਆ, ਇਹਨੂੰ ਵੀ ਚੱਕ ਲਈਏ ਹਨਾ। ਤੇ ਪਾਣੀ ਪਾਣੀ ਪਿਆ, ਪਾਣੀ ਵੀ ਮੈਂ ਚੱਕੂਆਂ ਕਿਉਂਕਿ ਯਾਰ ਬਾਬਿਓ ਰਾਤ ਨੂੰ ਲਾਈਟ ਬੰਦ ਕਰ ਦਾਂਗੇ, ਰਾਤ ਨੂੰ ਤਾਂ ਇਹਨਾਂ ਨੇ ਪਾਣੀ ਪੀਣਾ ਨਹੀਂ, ਠੀਕ ਹੈ। ਸਵੇਰੇ ਜਦੋਂ ਸੂਰਜ ਚੜ੍ਹ ਗਿਆ ਹਨਾ, ਤੇ ਇਹਨਾਂ ਨੂੰ ਜਿਵੇਂ ਸੂਰਜ ਚੜ੍ਹ ਗਿਆ, ਚਾਨਣ ਆਉਣ ਲੱਗ ਗਿਆ ਉਦੋਂ, ਤੇ ਪਾਣੀ ਫਿਰ ਸਵੇਰੇ ਪੀਣਗੇ ਇਹ, ਤਾਂ ਕਰਕੇ ਸਵੇਰੇ ਸਵੇਰੇ ਪਾਣੀ ਫਿਰ ਰਾਤ ਦਾ ਪਿਆ ਹੋਇਆ ਜਮਾਂ ਠੰਡਾ ਹੋ ਜੂਗਾ ਯਾਰ, ਬਰਫ਼ ਬਰਫ਼ ਵਾਂਗੂ ਹੋ ਜੂਗਾ ਤੇ ਪੀਣਗੇ, ਠੀਕ ਹੈ। ਇਹਨਾਂ ਦਾ ਗਲਾ ਵੀ ਉਹ ਹੋ ਸਕਦਾ ਹਨਾ, ਖਰਾਬ ਹੋ ਸਕਦਾ, ਪੱਕ ਸਕਦਾ ਗਲਾ, ਤੇ ਬਿਮਾਰ ਬੁਖਾਰ ਵੀ ਹੋ ਸਕਦਾ ਇਹਨਾਂ ਨੂੰ, ਤੇ ਬੱਚਿਆਂ ਨੂੰ ਵੀ ਖਰਾਬ ਕਰ ਸਕਦਾ ਠੰਡਾ ਪਾਣੀ, ਕਈ ਵਾਰੀ ਫੀਡ ਵੀ ਕਰ ਫੀਡ ਵੀ ਕਰਨਗੇ ਹਨਾ ਇਹ। ਤਾਂ ਕਰਕੇ ਆਪਾਂ ਪਾਣੀ ਚੱਕ ਕੇ ਜਾਵਾਂਗੇ ਜਦੋਂ ਜਾਵਾਂਗੇ, ਤੇ ਇੱਕ ਵਾਰੀ ਪਿਆ ਰਹਿਣ ਦੇਣ, ਜਿਹਨੇ ਪੀਣਾ ਹੋਊ ਆਪੇ ਪੀ ਲੂਗਾ। ਤੇ ਤਾਂ ਕਰਕੇ ਇਹ ਚੱਕਣੇ ਤਾਂ ਆਪਾਂ ਇਹਨਾਂ ਚੋਂ ਵੀ ਚਾਹੀਦੇ ਆਪਾਂ ਨੂੰ ਵੀ, ਇਹਨਾਂ ਚੋਂ ਪਾਣੀ ਚੱਕ ਕੇ ਜਾਣਾ ਚਾਹੀਦਾ, ਮਤਲਬ ਮੇਰੇ ਕਹਿਣ ਦਾ ਇਹ ਹੈ। ਤੇ ਆਪਾਂ ਚੱਕਦੇ ਨਹੀਂ, ਗਲਤ ਗੱਲ ਹੈ ਵੈਸੇ, ਇਹ ਪੀਪੀਆਂ ਚੱਕ ਕੇ ਜਾਣਾ ਚਾਹੀਦਾ ਆਪਾਂ ਨੂੰ, ਕਿਉਂਕਿ ਸਵੇਰੇ ਉੱਠ ਕੇ ਕਬੂਤਰ ਨੇ ਪਾਣੀ ਪੀਣਾ ਪੀਣਾ ਯਾਰ। ਜਦੋਂ ਰਾਤ ਨੂੰ ਲਾਈਟਾਂ ਬੰਦ ਕਰਤੇ, ਰਾਤ ਨੂੰ ਕੋਈ ਕਬੂਤਰ ਨਹੀਂ ਪਾਣੀ ਪੀਂਦਾ। ਸਵੇਰੇ ਜਦੋਂ ਰੋਸ਼ਨੀ ਚੜ੍ਹ ਗਈ, ਸੂਰਜ ਆ ਗਿਆ ਹਨਾ, ਚੜ੍ਹ ਗਿਆ, ਤੇ ਬਸ ਉਦੋਂ ਇਹਨਾਂ ਨੇ ਪਾਣੀ ਪੀ ਲੈਣਾ ਤੇ ਕਬੂਤਰ ਗੋਲ ਹੋ ਜੂਗਾ ਇੰਨੇ 'ਚ ਹੀ। ਇਹ ਗੱਲ ਹੈ, ਹੋਰ ਤਾਂ ਕੋਈ ਗੱਲ ਨਹੀਂ ਹੈਗੀ ਵੈਸੇ। ਹਵਾ ਚੱਲੀ ਜਾਂਦੀ ਹੈ ਠੰਡੀ, ਤਾਂ ਹੀ ਟੋਪੀ ਜਿਹੀ ਲੈ ਰੱਖੀ, ਜੇ ਸਿਰ ਨੂੰ ਹਵਾ ਲੱਗ ਗਈ ਨਾ ਮੇਰੇ, ਕੰਮ ਪੁੱਠਾ ਹੀ ਹੋ ਜੂਗਾ। ਤਾਂ ਕਰਕੇ ਤੇ ਮੇਰਾ ਮਨ ਤਾਂ ਹੈਗਾ ਵੀ ਪੀਪੀਆਂ ਚੱਕ ਦਈਏ, ਇੱਕ ਹੈਗਾ ਨਹੀਂ, ਚਲੋ ਇਹ ਸਿਸਟਮ ਵੀ ਕਰਿਆ ਕਰਾਂਗੇ, ਰਾਤ ਨੂੰ ਪੀਪੀਆਂ ਚੱਕ ਦਿਆ ਕਰਾਂਗੇ, ਸਵੇਰੇ ਰੱਖ ਦਿਆ ਕਰਾਂਗੇ ਹਨਾ। ਤੇ ਕੋਈ ਨਹੀਂ, ਓਕੇ, ਇੱਕ ਵਾਰੀ ਚੱਲਦੇ ਆ ਫਿਰ ਘਰੋਂ ਘਰੀ ਮੇਰੇ ਹਿਸਾਬ ਨਾਲ। ਤੇ ਬੈਠਣ ਦਾ ਹੁਣ ਕੰਮ ਤਾਂ ਰਹਿ ਨਹੀਂ ਗਿਆ ਕੋਈ, ਕਬੂਤਰਾਂ ਨੂੰ ਕਬੂਤਰਿਆਂ ਨੂੰ ਦੇਤੇ ਹਨਾ, ਦੇਖੀ ਕਿਵੇਂ ਕੀ ਚੱਕਰ ਹੈ ਇਹਨਾਂ ਦਾ, ਸੱਟ ਹੀ ਹੋਣੀਆਂ। ਵੈਸੇ ਦੁੱਧ ਤਾਂ ਚੰਗੀ ਚੀਜ਼ ਹੈ ਹਨਾ, ਦੁੱਧ ਹੋ ਗਈ, ਲੱਸੀ, ਲੱਸੀ ਗਰਮੀਆਂ 'ਚ ਦੇਣੀ ਚਾਹੀਦੀ ਹੈ, ਲੱਸੀ ਤਾਂ ਫਿਰ ਖਰਾਬ ਕਰੂਗੀ। ਦੁੱਧ ਦੇਤਾ ਆਪਾਂ ਓਕੇ ਇੱਕ ਵਾਰੀ ਤਾਂ ਹਨਾ। ਤੇ ਥੰਮੇ ਜੀ ਬਾਬਿਓ, ਵਲੌਗ ਵਲੌਗ ਅਪਲੋਡ ਤੇ ਲਾਤਾ, ਅਪਲੋਡ ਹੋਈ ਜਾਂਦਾ ਕੱਲ੍ਹ ਵਾਲਾ। ਤੇ ਸੱਚ ਮੈਂ ਦੱਸਣਾ ਹੀ ਭੁੱਲ ਗਿਆ ਸੀ ਵੀ ਬਿੱਲੀ ਕਿੱਥੋਂ ਆਈ ਸੀ, ਚੋਬਰ ਲੈ ਕੇ ਆਏ ਸੀ ਬਾਬਿਓ, ਉਹਨਾਂ ਦੇ ਘਰੇ ਆਈ ਸੀ ਹਨਾ ਤਿੰਨ ਚਾਰ ਦਿਨ ਪਹਿਲਾਂ। ਤੇ ਚੋਬਰ ਇੱਕ ਵਾਰੀ ਛੱਡ ਵੀ ਆਇਆ ਸੀ, ਫਿਰ ਦੁਬਾਰਾ ਆ ਗਈ ਸੀ। ਤਾਂ ਕਰਕੇ ਅਸੀਂ ਦੁਕਾਨ ਤੇ, ਮੈਂ ਕਿਹਾ ਚੱਲ ਦੁਕਾਨ ਤੇ ਛੱਡ ਦਈਏ, ਉੱਥੇ ਆਪੇ ਤੁਹਾਨੂੰ ਪਤਾ ਹੈ ਸਮਾਨ ਸਮੂਨ ਖਾ ਲੂਗੀ ਵਾਧੂ ਹੈ ਹਨਾ। ਤੇ ਅੜੰਗਾ ਉੱਥੇ ਤੁਹਾਨੂੰ ਪਤਾ ਹੈ। ਤੇ ਉੱਥੇ ਜਦੋਂ ਛੱਡੀ ਇੱਕ ਵਾਰ ਤਾਂ ਡਰ ਜੇਗੀ, ਪਹਿਲਾਂ ਦੁਕਾਨ ਦੇ ਅੰਦਰ ਘੁੰਮਦੀ ਰਹੀ ਹਨਾ, ਫਿਰ ਟੱਪ ਟੁੱਪ ਗਈ ਤੇ ਪਤਾ ਨਹੀਂ ਕਿੱਧਰ ਵਗ ਗਈ ਬਾਬਾ, ਮੁੜ ਕੇ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਕਿੱਧਰ ਟੱਪ ਗਈ ਹਨਾ। ਪੜੋਸੀਆਂ ਕੇ ਬੜੀ ਸੀ ਘਰ ਘਰੇ ਘੁਰੇ, ਮੁੜ ਕੇ ਪਤਾ ਨਹੀਂ ਹਨਾ। ਚਲੋ ਜਿੱਥੇ ਵੀ ਹੋਊਗੀ ਹਨਾ, ਖਾਣ ਨੂੰ ਮਿਲ ਜੇ ਉਹਨੂੰ, ਜਿਹੜੀ ਜਿਹੜਾ ਕਰਮਾਂ 'ਚ ਹੈਗਾ ਉਹਦੇ ਉਹ ਤਾਂ ਮਿਲੂਗਾ ਹੀ। ਤੇ ਬਸ ਮੈਂ ਕਿਹਾ ਚੱਲ ਦੱਸ ਦਈਏ। ਤੇ ਆ ਵੀ ਚੱਕ ਲਈਏ ਯਾਰ, ਪਾਣੀ ਚੱਕ ਲਈਏ ਇੱਕ ਨੰਬਰ ਤੇ ਪਹਿਲਾਂ ਤਾਂ। ਆਇਆ ਵੀ ਆਇਆ, ਥੱਲੇ ਨਾ ਡੁੱਲ ਜੀ ਤੂੰ, ਅੱਗੇ ਕਿਹੜਾ ਇਹ ਥੋੜਾ ਡੋਲਦਾ ਪਾਣੀ, ਡੋਲ ਡੋਲ ਦੇਖੋ ਆਹ ਗਿੱਲਾ ਕਰ ਰੱਖਿਆ ਮੈਟ ਜਮਾਂ ਹੀ ਹਨਾ। ਆ ਬਿੱਠਾਂ ਕਰਕੇ ਨਾ ਬਿਮਾਰੀਆਂ ਵੀ ਬਹੁਤ ਹੁੰਦੀਆਂ। ਤੇ ਆਹ ਕੀ ਆ, ਮਲੱਪ ਹੈ ਕਿ ਕੀ ਹੈ? ਨਾ ਨਾ, ਇਹ ਤਾਂ ਉਹ ਹੈ ਯਾਰ ਬਾਬਿਓ, ਆਹ ਕਣਕ ਜੀ ਕਰਕੇ ਉਹ ਹੋਈ ਜਾਂਦਾ। ਤੇ ਓਕੇ, ਤੇ ਆਪਣਾ ਸੈਟਅਪ ਵੀ ਕਰਦੇ ਹਾਂ ਕਲੋਜ਼ ਤੇ ਚੱਲਦੇ ਹਾਂ ਥੱਲੇ ਬਾਬਿਓ। ਠੰਡ ਹੋ ਰਹੀ ਹੈ ਬਾਲੀ, ਬਾਕੀ ਕੰਬਲ ਬੈੱਡ ਦੇ ਅੰਦਰ ਹੀ ਪਿਆ, ਕੱਢਿਆ ਹੀ ਨਹੀਂ ਯਾਰ, ਟਾਈਮ ਨਹੀਂ ਲੱਗਿਆ। ਤੇ ਆ ਗੋਲੀ ਨੇ ਗੰਦ ਪਾਤਾ ਤੁਹਾਡੇ ਸਾਹਮਣੇ। ਆ ਦੇਖੋ ਕਰੋ ਚੈੱਕ, ਆ ਦੇਖੋ ਲੋ, ਗਮਲੇ ਗੁਮਲੇ ਪੱਟ ਤੇ ਸਾਰਾ ਸਿਸਟਮ ਕਰਤਾ ਖਰਾਬ। ਤੇ ਇਹਨੂੰ ਕਹੀਏ ਤਾਂ ਕਹੀਏ ਕੀ, ਕੀ ਕਹੀਏ ਭਾਈ ਤੈਨੂੰ। ਆ ਮੂੰਹ ਐ ਕਰ ਲੂਗਾ ਜਿਵੇਂ ਮੇਰੇ ਵਰਗਾ ਭੋਲਾ ਬੰਦਾ ਹੈ ਨਹੀਂ, ਪਰ ਸਭ ਤੋਂ ਫੁੱਦੂ ਬੰਦਾ, ਫੁੱਦੂ ਬੰਦਾ। ਤੇ ਬਾਬੇ ਲਾਨਾ ਮੈਂ ਤਾਲੇ ਤੇ ਚਾਬੀ ਚੱਕ ਲਾਂ ਮੈਂ, ਉਰੇ ਕਿਤੇ ਪਈ ਹੋਊਗੀ। ਤਾਲਾ ਹੀ ਕਿੱਥੇ ਰੱਖਤਾ ਚੋਬਰ ਨੇ, ਚੋਬਰ ਵੀ ਸਿਰਾ ਹੀ ਲਾਉਂਦਾ ਬਈ ਤੂੰ ਤਾਲਾ ਦਾ। ਆ ਦੇਖਿਓ ਕਿੱਥੇ ਠੋਕਿਆ ਵੀ ਤੂੰ ਉਰੀ ਟੰਗ ਦੇ। ਤੇ ਮੈਂ ਤਾਲੇ ਲਾ ਲਾਂ ਬਾਬੇ ਇੱਕ ਮਿੰਟ ਜੀ। ਮਿੱਤਰੋ ਤਾਲੇ ਲਾਤੇ, ਜਿੰਮ ਨੂੰ ਵੀ ਲਾਤਾ ਆਪਣੀ ਨੂੰ ਤੇ ਖੁੱਡਿਆਂ ਨੂੰ ਵੀ ਲਾਤੇ ਹਨਾ। ਤੇ ਇੱਧਰ ਦਾ ਓਕੇ, ਇਹ ਵੀ ਦੇਖਦੇ ਆ ਯਾਰ ਕੀ ਰਿਜ਼ਲਟ ਆਉਂਦਾ ਇਹਨਾਂ ਦਾ ਯਾਰ ਹਨਾ। ਬਾਕੀ ਬਾਬੇ ਨੂੰ ਜਿੱਥੋਂ ਲਿਆਇਆ ਸੀ ਕਬੂਤਰੀ, ਬਾਬੇ ਨੂੰ ਉਹਨੂੰ ਕਿਹਾ ਸੀ ਵੀ ਕਬੂਤਰੀਆਂ, ਉਹ ਤਾਂ ਕਹਿੰਦਾ ਸੀ ਹੋਰ ਕਬੂਤਰੀ ਲਿਆ ਜੀ, ਪਰ ਟਾਈਮ ਹੀ ਨਹੀਂ ਲੱਗਿਆ ਆਪਣਾ ਹਨਾ। ਹੋਰ ਤਾਂ ਕੀ ਹੈ ਯਾਰ। ਤੇ ਇਹ ਕਹਿੰਦਾ ਇਹਦੇ ਵੈਕਸੀਨ ਵੂਕਸੀਨ ਲੱਗੂਗੀ। ਮੈਂ ਕਿਹਾ ਵੈਕਸੀਨ ਭਾਈ ਮੈਂ ਵੈਕਸੀਨ ਵਾਲਾ ਜੱਬ ਕਿੱਥੇ ਛੇੜਾਂਗੇ ਅਸੀਂ, ਮੈਂ ਕਿਹਾ ਤੂੰ ਆਪ ਹੀ ਦੇਖ ਲਈ। ਨਹੀਂ ਤਾਂ ਊਂ ਦਾਣੇ ਦੂਣੇ ਵਧੀਆ ਚੱਕਦੀ ਹੈ ਕਬੂਤਰੀ ਤੇ ਸੁੱਕ ਜੇ ਰਹੀਏ ਯਾਰ। ਬਾਈ ਬਣੇ ਕਮੈਂਟਾਂ 'ਚ ਦੱਸਿਓ ਜੇ ਕਿਸੇ ਵੀਰ ਭਾਈ ਨੂੰ ਪਤਾ ਹੋਵੇ। ਤੇ ਇੱਕ ਗੱਲ ਹੋਰ ਬਾਬਿਓ, ਆ ਵਿੱਚ ਜਦੋਂ ਆਪਾਂ ਵਲੋਗ ਪਾਣੇ ਛੱਡਤੇ ਹਨਾ, ਤੇ ਵਿਊ ਆਪਣੇ ਘੱਟ ਘੱਟ ਗਏ ਹਨਾ, ਲਾ ਲਓ ਪਹਿਲਾਂ ਆ ਜਾਂਦੇ ਸੀ ਵਧੀਆ ਚਾਰ ਸੌ ਪੰਜ ਸੌ ਲਾ ਲਓ ਹਨਾ, ਤੇ ਹੁਣ ਤਾਂ ਜਮਾਂ ਹੀ ਲਾ ਲਓ ਪੰਜਾਹ ਕੁ ਵਿਊ ਨਹੀਂ ਟੱਪਦੇ ਯਾਰ, ਸਿੱਧੀ ਜਿਹੀ ਗੱਲ ਹੈ। ਤੇ ਤਾਂ ਕਰਕੇ ਤੇ ਰੈਗੂਲਰ ਵੀਡੀਓ ਪਾਉਂਦੇ ਸੀ ਫਰਕ ਸੀ, ਤੇ ਹੁਣ ਆਪਾਂ ਵੀਡੀਓ ਵਿੱਚੋਂ ਵਿੱਚੋਂ ਬੰਦ ਕਰਤੀ ਤੇ ਉਹਨਾਂ ਦਾ ਹੀ ਫਰਕ ਹੋ ਗਿਆ। ਤਾਂ ਕਰਕੇ ਚਲੋ ਕੋਈ ਨੀ, ਬਾਬੇ ਦੀ ਕਿਰਪਾ ਨਾਲ ਹਨਾ, ਜਿੱਥੋਂ ਤੱਕ ਜਿਵੇਂ ਹੋਈ ਚੱਲੂਗਾ ਉਵੇਂ ਕਰੀ ਚੱਲਾਂਗੇ ਕੰਮ ਹਨਾ, ਰੱਬ ਕੰਮ ਦੇਈ ਚੱਲੇ, ਹੋਰ ਤਾਂ ਕੀ ਲੈਣਾ ਆਪਾਂ। ਤੇ ਓਕੇ ਆ ਬਾਬਿਓ ਸਿਸਟਮ ਹਨਾ। ਤੇ ਵਲੋਗ ਦੀ ਐਂਡਿੰਗ ਵੀ ਕਰਦੇ ਆ, ਬਾਹਲਾ ਲੰਬਾ ਵਲੋਗ ਨਹੀਂ ਕਰਦੇ ਆ, ਭਕਾਈ ਮਾਰੇ ਦਾ ਵੀ ਨਹੀਂ ਕੋਈ ਫਾਇਦਾ। ਤੇ ਫਿਰ ਮਿਲਦੇ ਆ ਬਾਬਿਓ ਕੱਲ੍ਹ ਵਾਲੇ ਵਲੋਗ 'ਚ ਹਨਾ, ਸਵੇਰੇ ਦੇਖਦੇ ਆ। ਤੇ ਠੱਲਾ ਪਾਣੀਆਂ ਵੀ ਹੈਗੀਆਂ ਵਿੱਚ, ਠੱਲਾ ਵੀ ਥੋੜੀਆਂ ਕੁ ਪਈਆਂ ਯਾਰ, ਲਾ ਲਓ ਦਸ ਬਾਰਾਂ, ਬਾਰਾਂ ਲਾਸਟ, ਪੰਦਰਾਂ ਲਾਸਟ ਲਾ ਲਓ, ਪੰਦਰਾਂ ਹੀ ਮੁਸ਼ਕਲ ਹੀ ਲੱਗਦਾ ਮੈਨੂੰ। ਤਾਂ ਕਰਕੇ ਚਲੋ ਦੇਖ ਲਾਂਗੇ ਸਵੇਰੇ ਕੀ ਬਣਦਾ ਕਰਦਾ। ਬਸ ਠੰਡ ਨਾ ਲੱਗੇ ਜਿਹੜੇ ਅੰਦਰ ਬੱਚੇ ਨੇ, ਤੇ ਬਾਬੇ ਵਾਲੇ ਦੇ ਉਹਨਾਂ ਨੂੰ ਤਾਂ ਨਹੀਂ ਲੱਗਦੀ ਠੰਡ, ਜਿਹੜੇ ਇੱਧਰ ਨੇ ਨਾ ਉਹਨਾਂ ਦੇ ਵਾਲ ਜੇ ਨਹੀਂ ਆਏ ਹਨਾ, ਤਾਂ ਕਰਕੇ ਕਈ ਵਾਰੀ ਠੰਡ ਦੇ ਚੱਕਰ ਪੈ ਗਿਆ ਨਾ, ਕੰਮ ਬਹੁਤ ਪੁੱਠਾ ਹੋ ਜਾਊਗਾ। ਤਾਂ ਕਰਕੇ ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮਿਲਦੇ ਆ ਫਿਰ ਆਪਾਂ ਕੱਲ੍ਹ ਮਿੱਤਰੋ, ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ, ਓਕੇ।